ਸਾਡੀ ਕੋਟ ਗੰਗੂ ਦੇ ਵਿੱਚ ਅੱਜ ਕੱਲ੍ਹ ਕਹਿੰਦੇ ਤਹਿਲਕਾ ਮਚਾਇਆ ਹੋਇਆ ਹੈ ਕਬੱਡੀ ਵਿੱਚ। ਆਹ ਜਾਫੀ ਨੇ ਇੱਕ ਪਾਸੇ ਫੱਕਰ ਝੰਡਾ ਪਿੰਡ, ਜਿਹੜੇ ਪਿੰਡ ਦਾ ਬਿੰਦੀ ਖੇਡਿਆ, ਬਿੰਦੀ ਦਾ ਪੁੱਤਰ ਹਰਜੀਤ ਖੇਡਿਆ, ਔਰ ਕਦੀ ਸੋਨੀ ਫੱਕਰ ਝੰਡੇ ਵਾਲਾ ਖੇਡਦਾ ਹੈ। ਚੰਗਾ ਨਹੀਂ ਹੋ ਸਕਦਾ।
ਆਪ ਚੰਗਾ ਨਹੀਂ ਹੋ ਸਕਦਾ। ਇੱਕ ਗੱਡੀ ਫਾਰਚੂਨਰ ਮੁੰਡੇ ਕਹਿੰਦੇ ਵੀ ਰਸਤੇ ਦੇ ਵਿੱਚ ਖੜ੍ਹੀ ਹੈ। 0001, ਥੋੜ੍ਹੀ ਜਿਹੀ ਇੱਧਰ ਕਰ ਲਓ ਵੀਰ ਬਣ ਕੇ। 0001। ਇਹਨੇ ਆਖਿਆ ਹੈ, ਟੀ1 ਚਾਹੀਦੀ ਹੈ। ਜਦੋਂ ਰੀਝਾਂ ਪੂਰੀਆਂ ਹੋ ਜਾਣ, ਜਦੋਂ ਸੁਪਨੇ ਪੂਰੇ ਹੋ ਜਾਣ, ਪਰ ਇਹਤੋਂ ਉੱਤੇ ਕਾਲਿਆ ਹੋਰ ਕੀ ਹੁੰਦਾ ਹੈ? ਤੂੰ ਭਾਗਾਂ ਵਾਲਾ ਹੈ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਇਹ ਦਿਲੋਂ ਦੁਆਵਾਂ ਨੇ। ਆਓ ਤਲਵੰਡੀ ਪਿੰਡ ਮੁੰਡਿਆਂ ਦਾ, ਆਓ ਤਲਵੰਡੀ। ਮੈਨੂੰ ਲੱਗਦਾ ਘਲੋਟੀ ਦਾ ਮੇਲਾ ਨਿੱਕਾ ਮਦੋਰ ਵਾਲਾ ਪੱਟੀ ਗੁਰਦੁਆਰਾ ਭੱਟ ਸਾਹਿਬ ਦੀ ਗੱਲ ਚੱਲਦੀ ਹੈ। ਇਹ ਵੱਡੀ ਧਰਤੀ ਹੈ। ਮੈਚ ਕਹਿੰਦੇ ਐਨ ਚੋਟੀ ਦਾ ਨੰਬਰ।
ਮਾਮਲਾ ਤਿਆਰ ਹੈ, ਕੜਿਆਣ ਦਾ ਪ੍ਰਤਾਪ ਲੱਗਾ ਹੋਇਆ ਹੈ ਤੇ ਨਾਲ ਸ਼ੀਲੂ ਹਰਿਆਣੇ ਕਾ ਛੋਰਾ। ਅੱਜ ਪਿੰਡ ਘਲੋਟੀ ਦਾ ਕਬੱਡੀ ਕੱਪ ਕੀਲੂ, ਸ਼ੀਲੂ, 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 ਅੱਜ ਘਲੋਟੀ ਦਾ ਕੱਪ।
ਘਲੋਟੀ ਦਾ ਕੱਪ।
ਔਰ ਪਾਲ ਅਮਰੀਕਾ, ਹਰਮਨ ਕਟਾਰੀ ਤੇ ਨਾਲ ਸੰਜੂ ਖੱਟਰਾ, ਇਹਨਾਂ ਭਰਾਵਾਂ ਦੇ ਵੱਲੋਂ।